ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਚੂੜਚੱਕ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ। ਤੇ ਇਹ ਮਿੱਤਰੋ, ਜਦੋਂ ਤੁਸੀਂ ਮੋਗੇ ਤੋਂ ਜਗਰਾਵਾਂ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਜੀਤਵਾਲ ਲੰਘਣ ਤੋਂ ਬਾਅਦ ਇੱਕ ਤੁਹਾਨੂੰ ਰਸਤੇ ਦੇ ਵਿੱਚ ਨਾਕਾ ਮਿਲਦਾ ਵਾ। ਉਸ ਕੱਟ ਦੇ ਉੱਤੇ ਉਹ ਨਾਕੇ ਵਾਲਾ ਪਿੰਡ ਆ ਜਿਹੜਾ ਮਿੱਤਰੋ, ਉਹ ਥੋੜਾ ਜਿਹਾ ਆਪਾਂ ਲਹਿੰਦੇ ਵਾਲੇ ਪਾਸੇ ਨੂੰ ਉਤਰ ਕੇ ਆਉਣੇ ਆ ਤਾਂ ਚੂੜਚੱਕ ਪਿੰਡ ਆਉਂਦਾ ਵਾ।
ਵੱਡਾ ਬੋਲਦੇ, ਵੱਡਾ।
ਹਾਂਜੀ, ਠੀਕ ਹੈ, ਵੱਡਾ ਚੂੜਚੱਕ ਹਨਾ।
ਵੱਡਾ ਚੂੜਚੱਕ ਬੋਲਦੇ।
ਵੱਡਾ ਚੂੜਚੱਕ ਪਿੰਡ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਇਸ ਟਾਈਮ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਤੇ ਜਾਨਵਰ ਬਾਈ ਹੁਣਿਆਂ ਦੇ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ। ਮੰਨ ਲਓ ਜਿਹੜੇ ਜਾਨਵਰ ਵਿਕਾਊ ਆ ਉਹਨਾਂ ਦੇ ਬਾਰੇ ਵੀ ਦੱਸ ਦਵਾਂ ਤੁਹਾਨੂੰ। 3 ਗਾਵਾਂ, 2 ਮੱਝਾਂ, ਟੋਟਲ ਜਾਨਵਰ 5 ਹੋਣਗੇ ਇਸ ਘਰ ਦੇ ਵਿੱਚੋਂ ਵਿਕਾਊ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਗੱਲਬਾਤ ਤੁਸੀਂ ਬਾਈ ਦੇ ਨਾਲ ਤੈਅ ਕਰ ਲਿਓ। ਆਪਾਂ ਨੰਬਰ ਬਾਈ ਦਾ ਜਿਹੜਾ ਸਕਰੀਨ ਦੇ ਉੱਤੇ ਚਲਾ ਦਿਆਂਗੇ। ਆਓ ਮਿਲਦੇ ਆਂ, ਕਰਦੇ ਆਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਡਿਟੇਲ ਜਾਣਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਰਬੇ।
ਹੋਰ ਠੀਕ ਠਾਕ ਆ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਘਰ ਪਰਿਵਾਰ ਸਿਹਤਾਂ ਜੀ?
ਸਾਰੇ ਵਧੀਆ ਵੀਰੇ।
ਚਲੋ ਸ਼ੁਕਰ ਆ। ਅੱਛਾ ਜੀ ਬਾਈ, ਪਹਿਲਾਂ ਆਪਣਾ ਨਾਮ ਦੱਸ ਦਈਏ ਇੱਕ ਵਾਰੀ।
ਮੇਰਾ ਨਾਮ ਮਲਕੀਤ ਸਿੰਘ ਮੀਤਾ।
ਠੀਕ ਆ ਜੀ।
ਸਾਧ ਕਬੱਡੀ ਵਾਲਾ।
ਠੀਕ ਆ ਬਾਈ। ਅੱਛਾ ਬਾਈ, ਕਬੱਡੀ ਕਿੰਨਾ ਚਿਰ ਖੇਡੀ ਫਿਰ?
ਕਬੱਡੀ ਮੈਂ ਖੇਡੀ ਆ ਵੀਰੇ 20 ਸਾਲ।
20 ਸਾਲ। ਤੇ ਕਿਹੜੇ ਕਿਹੜੇ ਖਿਡਾਰੀਆਂ ਨਾਲ ਨਾਮਵਰ ਨਾਲ ਖੇਡਿਆ?
ਮੈਂ ਹਰਜੀਤ, ਬੈਲੀ, ਬਾਜ, ਰਾਜਾ, ਗਾਗੋ, ਕਾਲਾ, ਸਭ ਦੇ ਨਾਲ ਖੇਡਿਆ ਜੀ।
ਹਾਂ ਠੀਕ ਆ, ਫਿਰ ਰੇਡ ਹੁੰਦੀ ਸੀ ਕਿ ਜਾਫ ਦੇ ਵਿੱਚ ਹੀ ਨਾ ਹੁੰਦਾ ਸੀ ਬਾਈ?
ਪਹਿਲਾਂ ਮੈਂ ਜਾਫ ਕਰਦਾ ਸੀ, ਫਿਰ ਮੈਂ ਰੇਡਾਂ ਤੇ ਆਈ।
ਪਹਿਲਾਂ ਜਾਫ ਤੇ ਫਿਰ ਰੇਡ ਬਣ ਗਿਆ।
ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਮੰਨ ਲਾ ਵੀ ਤੈਨੂੰ, ਮੰਨ ਲਾ ਤੂੰ 20 ਸਾਲ ਕਬੱਡੀ ਖੇਡੀ ਆ ਹਨਾ, ਕਬੱਡੀ ਦੇ ਵਿੱਚ ਹੁਣ ਵਾਲੀ ਕਬੱਡੀ ਦੇ ਵਿੱਚ ਤੇ ਪਹਿਲਾਂ ਵਾਲੀ ਕਬੱਡੀ ਦੇ ਵਿੱਚ ਕੋਈ ਅੰਤਰ ਹੈਗਾ ਤੈਨੂੰ ਲੱਗਦਾ ਫਰਕ?
ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ ਫਰਕ ਆ।
ਬਹੁਤ। ਹੂੰ
ਹੁਣ ਤਾਂ ਕਬੱਡੀ ਰਹਿ ਗਈ ਸਿਰਫ ਕੱਲੀ ਨਸ਼ੇ ਦੀ, ਪੈਸੇ ਦੀ ਦੌੜ ਆ।
ਹੂੰ ਹੂੰ
ਪਹਿਲਾਂ ਸੀਗੀ ਸ਼ੌਂਕ ਦੀ, ਪੈਸੇ ਦੀ ਨਹੀਂ ਸੀ, ਜਾਨ ਦੀ ਕਬੱਡੀ।
ਸ਼ੌਂਕ ਦੀ, ਜਾਨ ਦੀ ਕਬੱਡੀ ਸੀ। ਹੂੰ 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 ਫਿਰ ਜਾ ਕੇ ਪਲੇਅਰ ਬਣਦਾ ਏ।
ਘਰ ਖਾਣੇ ਪੈਂਦੇ ਸੀ ਪਲੇਅਰਾਂ ਨੂੰ ਪਹਿਲਾਂ, ਫੇਰ ਜਾ ਕੇ ਪਲੇਅਰ ਤਿਆਰ ਹੁੰਦਾ ਸੀ।
ਹੁਣ ਤਾਂ 6 ਮਹੀਨੇ 'ਚ ਪਲੇਅਰ ਤਿਆਰ ਹੋ ਜਾਂਦਾ ਬਾਈ।
ਬਸ ਜਦੋਂ ਬਾਈ ਹੁਣ ਮੈਡੀਸਨ ਹੀ ਚੱਲ ਵੀ ਰਹਿ ਕੀ ਗਿਆ।
ਹੂੰ, ਸਹੀ ਗੱਲ ਆ ਬਾਈ। ਅੱਛਾ ਬਾਈ, ਨਾਮਵਰ ਬੰਦਿਆਂ ਦੇ ਨਾਲ ਖੇਡਿਆ ਹੋਇਆ ਬਾਈ ਹੈ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਜਿਹੜੇ ਭਰਾ ਨੂੰ ਤੁਹਾਡੇ ਸਾਹਮਣੇ ਪਸ਼ੂਆਂ ਦੀ ਗੱਲ ਤਾਂ ਮੈਂ ਫੇਰ ਕਰੂੰਗਾ, ਕਿਉਂਕਿ ਜਿਹੜੀ ਚੀਜ਼ ਦਾ ਸ਼ੌਂਕ ਹੁੰਦਾ ਨਾ, ਉਹ ਸ਼ੌਂਕ ਕਦੇ ਵੀ ਇਨਸਾਨ ਦਾ ਮਰਦਾ ਨਹੀਂ ਹੁੰਦਾ। ਇਹ ਗੱਲ ਨੋਟ ਰੱਖਿਓ। ਜਾਨਵਰ ਆ ਜਿਹੜਾ, ਇਹ ਵੀ ਇੱਕ ਸ਼ੌਂਕ ਦਾ ਕਿੱਤਾ ਵਾ, ਤੇ ਕਬੱਡੀ ਆ ਜਿਹੜੀ, ਇਹ ਵੀ ਇੱਕ 20 ਸਾਲ ਪੰਜਾਬ ਦੇ ਦੁਨੀਆ ਦੇ ਨਾਮ ਤੇ ਕਬੱਡੀ ਖੇਡੀ ਆ ਬਾਈ ਨੇ। ਤੇ ਨਾਮਵਰ ਪਲੇਅਰਾਂ ਦੇ ਨਾਲ ਜਿਹੜੇ ਮੰਨ ਲਓ ਤੁਸੀਂ ਜਿਵੇਂ ਬਾਜੇਖਾਨੇ ਵਾਲਾ ਹਰਜੀਤ ਹੁੰਦਾ ਸੀ, ਉਹਨਾਂ ਭਰਾਵਾਂ ਦੇ ਨਾਲ, ਹੋਰ ਵੱਡੇ ਵੱਡੇ ਨਾਮੀ ਜਿਹੜੇ ਖਿਡਾਰੀ ਹੁੰਦੇ ਸੀ, ਉਹਨਾਂ ਭਰਾਵਾਂ ਦੇ ਨਾਲ ਇਸ ਬਾਈ ਨੇ ਕਬੱਡੀ ਖੇਡੀ ਆ। ਤੇ ਬਾਈ ਦਾ ਵੀ ਮੰਨ ਲਓ ਤੁਸੀਂ ਵੱਡਾ ਨਾਮ ਆ ਕਬੱਡੀ ਦੀ ਦੁਨੀਆ ਦੇ ਵਿੱਚ। ਅੱਜ ਆਪਾਂ ਉਸ ਭਰਾ ਦੇ ਘਰੋਂ ਤੁਹਾਨੂੰ ਮਈਆਂ ਦੀ ਵੀਡੀਓ ਦਿਖਾਉਣ ਲੱਗੇ ਆ, ਕਰਦੇ ਆ ਗੱਲਬਾਤ ਆਪਾਂ। ਅੱਛਾ ਬਾਈ, ਮੈਨੂੰ ਇੱਕ ਵਾਰੀ ਐਂ ਦੱਸ ਦੇ ਵੀ ਅੱਜ ਜਾਨਵਰ ਜਿਹੜੇ ਵੇਚਣੇ ਆ, ਪੰਜੇ ਜਾਨਵਰ ਕਾਹਤੋਂ ਵੇਚਣ ਦਾ ਕਾਰਨ ਬਣ ਗਿਆ?
ਪੰਜੇ ਜਾਨਵਰ ਵੇਚਣ ਦਾ ਕਾਰਨ ਤਾਂ ਕੋਈ ਐਡਾ ਖਾਸ ਨਹੀਂ ਹੈਗਾ। ਮੈਂ ਗਾਈਆਂ ਤਾਂ ਵੇਚਣੀਆਂ ਚਾਹੁੰਦਾ ਵੀ ਮੈਂ ਲਿਆਉਣੀਆਂ ਮੱਝਾਂ,
ਠੀਕ ਆ ਬਾਈ, ਓਕੇ।
ਵੀ ਪਸ਼ੂ ਚੰਗੇ ਰੱਖਣੇ ਚਾਹੁੰਦਾ ਉਹਦੇ।
ਮੰਨ ਲਾ ਵੀ ਨਾਮ ਬਾਰ ਮਈਆਂ ਰੱਖਣੀਆਂ ਜਾਣ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਅੱਛਾ ਬਾਈ, ਤੂੰ ਇੱਕ ਮੈਂਹ ਖਰੀਦੀ ਸੀ ਆਪਣੇ ਚੈਨਲ ਤੋਂ ਮੀਣੀ, ਹਨਾ, ਬੱਧਨੀ ਪਿੰਡ ਦੇ ਵਿੱਚੋਂ।
ਹਾਂਜੀ ਹਾਂਜੀ
ਇੱਕ ਵਾਰੀ ਕਰੀ ਪੁੱਤ ਕੈਮਰਾ ਫੋਕਸ, ਜਿਵੇਂ ਤੇ ਮੈਨੂੰ ਬਾਈ ਨੇ ਦੱਸਿਆ ਸੀ ਉਵੇਂ ਨਿਕਲਿਆ ਸਾਰਾ ਕੁਝ ਬਾਈ।
ਹਾਂਜੀ ਹਾਂਜੀ, ਜੋ ਬਾਈ ਉਹਨਾਂ ਨੇ ਦੱਸਿਆ ਸਭ ਕੁਝ ਉਵੇਂ ਨਿਕਲਿਆ।
ਕਿੰਨਾ ਦੁੱਧ ਦੇਗੀ ਬਾਈ ਇਹ ਮੈਂਹ ਤੇਰੇ ਘਰੇ?
ਦੁੱਧ ਬਾਈ ਇਸ ਟਾਈਮ 18।
18 ਕਿਲੋ ਦੁੱਧ ਦੇਗੀ ਹੈ।
ਹਾਂਜੀ, ਹੁਣ ਵੀ ਚੱਲੀ ਜਾਂਦੀ ਵੀਰੇ।
ਕਿਆ ਬਾਤ, ਹੁਣ ਵੀ ਚੱਲੀ ਜਾਂਦੀ ਆ ਬਾਈ ਉੱਥੇ? ਠੀਕ ਆ ਵੀਰੇ। ਅੱਛਾ, ਇਹ ਬੀੜ ਬੱਧਨੀ ਤੋਂ ਖਰੀਦੀ ਸੀ ਹਨਾ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ, ਓਕੇ। ਲੈ ਮਿੱਤਰੋ, ਜਿਹੜਾ ਜਾਨਵਰ ਹੈ, ਕਿਉਂਕਿ ਡਿਟੇਲ ਕਈ ਹਰ ਇੱਕ ਵਾਰੀ ਨਹੀਂ ਹੁੰਦਾ, ਹਾਂ ਕਈ ਵਾਰੀ ਹੋ ਵੀ ਜਾਂਦਾ 19 21 ਸਾਡੇ ਤੋਂ ਵੀ, ਅਸੀਂ ਵੀ ਕੋਈ ਰੱਬ ਤਾਂ ਹੈ ਨਹੀਂ, ਪਰ ਜੋ ਚੀਜ਼ ਦੱਸੀ ਸੀ ਬਾਈ ਦਾ ਉਹੀ ਨਿਕਲੀ ਆ। ਬਾਈ ਨੇ ਆਪਣੇ ਚੈਨਲ ਤੋਂ ਇਹ ਮੈਂਹ ਖਰੀਦਦਾਰੀ ਕੀਤੀ ਸੀਗੀ। ਅੱਛਾ ਬਾਈ, ਜੇ ਆਪਾਂ ਮਈਆਂ ਤੋਂ ਸ਼ੁਰੂ ਕਰ ਲੈਂਦੇ ਆ, ਗਾਈਆਂ ਵਾਲੇ ਪੱਖ ਨੂੰ ਆਪਾਂ ਬਾਅਦ 'ਚ ਆ ਜਾਂਗੇ। ਆ ਜਿਹੜੀ ਪਹਿਲੇ ਨੰਬਰ ਤੇ ਮੈਂਹ ਖੜੀ ਆ ਬਾਈ, ਕੀ ਡਿਟੇਲ ਆ ਇਹਦੀ?
ਇਹਦੀ ਬਾਈ ਡਿਟੇਲ ਆ ਵੀ ਤੀਜਾ ਸੂਆ ਮੈਂਹ ਆ ਇਹ, ਤੇ 14 ਲੀਟਰ ਦੁੱਧ ਕੱਟੇ ਨੂੰ ਚੰਗਾ ਕੇ ਚੋਇਆ ਹੋਇਆ ਮੇਰਾ ਆਪਦਾ।
ਠੀਕ ਆ ਜੀ, ਠੀਕ ਆ ਬਾਈ। ਅੱਛਾ, ਦਿਨ ਕਿੰਨੇ ਪਏ ਆ ਬਾਈ ਹੁਣ?
ਦਿਨ ਇਹਦੇ 12-13 ਦਿਨ ਪਏ ਬਾਈ ਇਹਦੇ।
12-13 ਦਿਨ ਪਏ ਆ। ਅੱਛਾ, ਟੀਕਾ ਟੂਕਾ ਕਿਹੜਾ ਭਰਾਤਾ ਬਾਈ?
ਹਾਂਜੀ, ਠੀਕ ਆ ਬਾਈ, ਆਪਣੇ ਸਾਹਣ ਸੀਗਾ M29 ਦਾ, ਉਸੇ ਦੀ ਕੋਈ ਗੱਭਣ ਆ ਇਹ।
ਅੱਛਾ, ਠੀਕ ਆ ਜੀ, ਉਸੇ ਸਾਣ ਤੋਂ ਹੀ ਗੱਭਣ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚਵਾਈ ਕਿਵੇਂ ਰਹੀ ਆ ਬਾਈ ਇਹਦੀ?
ਚਵਾਈ ਇੱਕ ਨੰਬਰ ਆ ਜੀ, ਜੋ ਕਵਾਂਗੇ ਉਹੀ ਨਿਕਲੂਗਾ ਇਹਨਾਂ ਚੋਂ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ, ਠੀਕ ਆ। ਅੱਛਾ, ਲੇਵਾ ਫਿਰ ਪੂਰਾ ਤਿਆਰ ਕਰ ਜਾਂਦੀ ਆ ਮੌਕੇ ਤੇ, ਮੰਨ ਲਾ ਦਿਨ ਰਹਿੰਦੇ ਆ ਤਿਆਰ ਕਰ।
ਲੇਵਾ ਬਾਈ ਮੌਕੇ ਤੇ ਪੂਰਾ ਤਿਆਰ ਕਰ। ਹਾਂਜੀ ਹਾਂਜੀ ਹਾਂਜੀ।
ਆ ਕਿੰਨੇ ਦਿਨ ਪਏ ਸੀ ਦੱਸਿਆ ਸੀ ਉਹਨੇ ਦੇ?
ਇਹ 12 ਕਿ ਲੈ ਜੂ ਬਾਈ।
12-13 ਦਿਨ ਪਏ ਆ, ਵੀ ਮੰਨ ਲਾ 5-7 ਦਿਨਾਂ ਨੂੰ ਨਿਖਰ ਜੂਗੀ ਫਿਰ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਮੰਗਣ ਨੂੰ ਮੰਗੀ ਜਾਂਦੇ ਤੁਹਾਡੇ ਸਾਹਮਣੇ ਵੀਡੀਓਆਂ ਦੇ ਲੋਕ, ਬਈ ਆਪਾਂ ਇੱਕ ਵੀ
ਜੀ ਜੀ, ਤੇ ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ?
ਕਰ ਦਿਆਂਗੇ ਬਾਈ।
ਠੀਕ ਆ ਬਾਈ ਜੀ, ਓਕੇ। ਅੱਛਾ, 2 ਨੰਬਰ ਤੇ ਮੈਂਹ ਜਿਹੜੀ ਬਾਈ ਆਪਣੀ,
ਇਹ ਵੀ ਬਾਈ ਮੈਂ ਆਪਣੀ ਆਪਦੀ ਘਰ ਦੀ ਕੋਈ ਆ,
ਠੀਕ ਆ,
ਖੋਲ ਦੇ ਪੁੱਤ।
ਇਹ ਕਿੰਨਵਾਂ ਸੂਆ ਸੂਗੀ ਬਾਈ? ਇਹ ਤੀਜਾ ਸੂਆ ਹੀ ਆ।
ਇਹ ਵੀ ਤੀਜਾ ਹੀ ਆ ਜੀ।
ਅੱਛਾ, ਇਹਨੇ ਦੁੱਧ ਕਿੰਨਾ ਦਿੱਤਾ ਹੋਇਆ ਬਾਈ?
ਹਾਂਜੀ ਹਾਂਜੀ। ਇਹਨੇ ਜੀ ਦਿੱਤਾ 15 ਪਲੱਸ।
15 ਪਲੱਸ। ਤੇ ਚਵਾਈ ਚਵਾਈ ਦੀ ਕਿਵੇਂ ਰਹੀ ਬਾਈ ਇਹ ਵੀ?
ਹਾਂਜੀ, ਚਵਾਈ ਦੀ ਇੱਕ ਨੰਬਰ ਹੈ ਜੀ।
ਠੀਕ ਆ ਬਾਈ। ਅੱਛਾ, ਇਹ ਬਾਈ ਅੱਜ ਮੰਨ ਲਾ ਵੀ ਦਿਨ ਕਿੰਨੇ ਲੈ ਜੂਗੀ ਹਜੇ?
ਇਹ ਦਿਨ ਲਊਗੀ ਜੀ ਵੱਧ ਤੋਂ ਵੱਧ 3।
3-4 ਹਨਾ, ਤਿਆਰੀ ਮੁਕੰਮਲ ਆ ਮੈਂਹ ਦੀ।
ਤਿਆਰੀ ਮੁਕੰਮਲ ਆ।
ਠੀਕ ਆ ਬਾਈ। ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ?
ਸੇਮ ਹੀ ਰੇਟ ਇੱਕ ਵੀ ਹੋਈ ਇਹਦੇ ਤੇ,
1.20 ਆ, ਠੀਕ ਹੈ। ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਫਿਰ ਜੀ?
ਫਿਰ ਮਾਨਤਾਨ ਖੁੱਲਾ ਡੁੱਲਾ ਕਰ ਦਿਆਂਗੇ।
ਠੀਕ ਹੈ, ਇਹਦੇ ਕੋਲੋਂ 15 ਕਿਲੋ ਤੋਂ ਬਾਰ-ਬਾਰ ਦੁੱਧ ਚੋਇਆ ਹੋਇਆ।
ਚੋਇਆ ਵਿਆ ਜੀ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਸਿੰਗੋ ਜ਼ਰੂਰ ਮੈਂ ਦੱਸਦਾ ਥੋੜੀ ਜਿਹੀ ਰੈਲਾ ਵਾ, ਬਾਕੀ ਲੇਵੇ ਵੱਲੋਂ ਬੜੀ ਚੰਗੀ ਆ, ਕਰਮਾਂ ਵਾਲੀ, ਤਿਆਰੀ ਤੂਰੀ ਬੜੀ ਜ਼ਬਰਦਸਤ ਕੀਤੀ ਹੋਈ ਆ, ਕਿਉਂਕਿ ਦੁੱਧ 15 ਕਿਲੋ ਚੋਇਆ ਹੋਇਆ ਤਾਂ ਉਹਦੀ ਗਵਾਹੀ ਮੈਂਹ ਭਰਦੀ ਵੀ ਆ ਬਾਈ, ਕਿਉਂਕਿ ਦੁੱਧ ਤਾਂ ਜਾਨਵਰ ਨੇ ਦੇਣਾ ਜੇ ਉਹਨੂੰ ਖੁਰਾਕ ਮਿਲੂਗੀ, ਸੰਭਾਲ ਹੋਊਗੀ, ਸੇਵਾ ਹੋਊਗੀ, ਵਿੱਚ ਰਹਿਣਾ ਪੈਂਦਾ ਇਹਨਾਂ ਦੇ, ਫਿਰ ਇਹ ਦੁੱਧ ਤੁਲਾਉਂਦੀਆਂ ਕੰਡੇ ਤੇ ਚੜ੍ਹ ਕੇ ਮਿੱਤਰੋ। ਅੱਛਾ ਬਾਈ, ਇਹ ਤਾਂ ਦੋ ਮਈਆਂ ਹੋ ਗਈਆਂ। ਆਹ ਗਾਂ ਬਾਈ ਫਿਰ ਇਹ ਵੀ ਸੂਣ ਵਾਲੀ ਹੋਈ ਆ?
ਹਾਂਜੀ, ਇਹ ਸੂਣ ਵਾਲੀ ਹੈ ਵੀਰੇ ਗਾਂ,
ਠੀਕ ਆ ਬਾਈ, ਇਹਦਾ ਕਿੰਨਾ ਟਾਈਮ ਰਹਿ ਗਿਆ ਬਾਈ?
ਇਹਦੇ 28 ਨੂੰ ਦਿਨ ਪੂਰੇ ਆ।
28 ਤਰੀਕ ਨੂੰ।
ਹਾਂਜੀ, ਅੱਜ 25।
ਅੱਜ ਹੈਗੀ ਆ 25, 3 ਦਿਨ ਹੀ ਰਹਿ ਗਏ। ਫਿਰ ਇਹ ਬਣੀ ਬੁਣੀ ਹਜੇ ਬਾਈ?
ਹਾਂਜੀ ਹਾਂਜੀ।
ਇਹ ਵੀ ਬਸ ਬਾਈ ਮੌਕੇ ਵਾਲੀ ਹੋਈ ਆ।
ਅੱਛਾ, ਜਮਾਂ ਐਨ ਠੀਕ ਆ ਬਾਈ, ਇਹ ਤਾਂ ਐਂ ਲੱਗਦਾ ਜਿਵੇਂ ਬਾਈ 2 ਮਹੀਨੇ ਲੈ ਜੂ ਹਜੇ ਹਨਾ, ਹੈਂ?
ਜਮਾ, ਹਾਂ। ਇਹ ਜਮਾ ਮੌਕੇ ਵਾਲੀਆਂ।
ਠੀਕ ਆ ਬਾਈ, ਠੀਕ ਆ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਬਾਈ ਇਹਦਾ ਮੈਂ ਚੋਇਆ ਵਾ 24 ਲੀਟਰ।
24 ਲੀਟਰ, ਠੀਕ ਆ ਬਾਈ। ਵੇਖਣ ਨੂੰ ਮੈਂ ਤਾਂ ਭਰਾਵਾ, ਮੈਨੂੰ ਤਾਂ ਤੈਨੂੰ ਸਹੀ ਕਹਿ ਦੱਸਾਂ, ਮੈਂ ਤਾਂ ਨਾ ਹਜੇ 1.5 ਮਹੀਨੇ ਨਹੀਂ ਸੂੰਦੀ ਯਾਰ।
ਅਸੀਂ ਤੈਨੂੰ ਤਦੇ ਨਹੀਂ ਸੱਦਦੇ ਪਹਿਲਾਂ ਵੀ ਇਹ ਸਾਲੀ ਲਾ ਦੇ ਮਾੜਾ ਮੋਟਾ।
ਹਾਂ, ਵੇਖ ਲਈ ਕਾਪੀ ਤੇ ਅਜੇ ਵੀ ਕਿਤੇ ਭੁਲੇਖਾ ਹਨਾ।
ਨਹੀਂ ਨਹੀਂ, ਸਹੀ ਆ, ਸਹੀ, ਸਹੀ ਆ।
ਠੀਕ ਆ, ਲੈ ਵੀ ਹਾਂ, ਠੀਕ ਆ ਬਾਈ, ਠੀਕ ਆ।
ਅੱਜ ਹੀ ਚੈੱਕ ਕਰਕੇ ਹਟੇ।
ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ ਰੇਟ ਆਪਾਂ ਦੇ ਦਿਆਂਗੇ 40 ਦੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਦੁੱਧ 24 ਲੀਟਰ ਚੋਇਆ ਹੋਇਆ ਬਾਈ ਨੇ, 40,000 ਦੀ ਇਹ ਮਿਲ। ਸੂਆ ਬਾਈ ਇਹ ਤੀਜਾ ਕਿ ਚੌਥਾ?
ਇਹ ਚੌਥੇ ਸੂਏ ਵੀਰੇ।
ਚੌਥੇ ਸੂਏ, ਠੀਕ ਆ ਜੀ। ਅੱਛਾ, ਇਹ ਤਾਂ ਹੋ ਗਈ 3 ਨੰਬਰ, 4 ਨੰਬਰ ਵਾਲੀ ਗਾਂ ਜਿਹੜੀ ਬਾਈ?
ਇਹ ਬਾਈ ਬੈੜ ਇਸੇ ਦੀ ਕੋਈ ਆ।
ਠੀਕ ਆ ਜੀ, ਇਸੇ ਦੀ ਬੱਚੀ ਆ ਹੈਂ?
ਹਾਂਜੀ।
ਇਹ ਪਹਿਲਣੀ ਆ ਬਾਈ?
ਨਹੀਂ, ਇਹ ਦੂਜੇ।
ਦੂਜੇ ਸੂਏ ਸੂਈ ਹੋਈ ਆ।
ਹਾਂਜੀ ਹਾਂਜੀ।
ਅੱਛਾ, ਬੱਚਾ ਇਹਦਾ ਬਾਈ?
ਬੱਚਾ ਇਹਦਾ ਗੁਜ਼ਰ ਗਿਆ ਸੀ, ਬੱਚੀ ਸੀ।
ਠੀਕ ਆ, ਬੱਚੀ ਸੀਗੀ, ਉਹ ਗੁਜ਼ਰ ਗਈ ਹੈ।
ਹਾਂਜੀ।
ਠੀਕ ਆ, ਤੇ ਚਵਾਈ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਹੈ, ਡਾਂਗ ਵਰਗੀ ਧਾਰਾ ਦੀ।
ਠੀਕ ਆ ਬਾਈ, ਠੀਕ ਆ। ਅੱਛਾ, ਤੇ ਇਹਦਾ ਬੱਚਾ ਕਿੰਨਾ ਕੁ ਟਾਈਮ ਹੋ ਗਿਆ ਮਰੇ ਨੂੰ?
ਤਕਰੀਬਨ ਮੇਰੇ ਹਿਸਾਬ ਨਾਲ 25 ਕੁ ਦਿਨ ਹੋ ਜਾਣੇ।
ਠੀਕ ਆ, ਸੂਈ ਨੂੰ ਇਹਨੂੰ ਟਾਈਮ ਕਿੰਨਾ ਹੋ ਗਿਆ ਹੋਊਗਾ?
ਸੂਈ ਨੂੰ ਇਹਨੂੰ ਹੋ ਗਏ 2.5 3, 2.75।
2.5-3 ਮਹੀਨੇ। ਹੁਣ ਕੋਈ AI ਕਰਾਤੀ ਇਹਦੀ ਕਿ ਨਹੀਂ ਬਾਈ?
ਹਾਂਜੀ ਹਾਂਜੀ, ਕਰਾਤੀ ਆਪਾਂ। ਆ 12 ਤਰੀਕ ਨੂੰ ਰੱਖਿਆ ਟੀਕਾ।
ਕਿੰਨੇ ਦਿਨ ਹੋ ਗਏ ਬਾਈ? ਠੀਕ ਆ ਬਾਈ, ਠੀਕ ਆ। ਅੱਛਾ, ਦੁੱਧ ਕਿੰਨਾ ਤਿਆਰ ਆ ਬਾਈ ਹੁਣ ਇਹਦੇ?
ਦੁੱਧ ਬਾਈ ਇਹਦੇ ਥੱਲੇ ਮੈਂ 14 ਲੀਟਰ ਚੋਨਾ।
14 ਲੀਟਰ ਐਨ ਡੰਗ ਦੋਵਾਂ ਡੰਗਾਂ ਦਾ ਤਿਆਰ ਆ।
ਹਾਂਜੀ, ਕੰਡੇ ਵਾਲਾ, ਕੰਡੇ ਵਾਲਾ।
ਠੀਕ ਆ ਬਾਈ ਜੀ। ਅੱਛਾ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਆਪਾਂ?
ਇਹ ਦੇ ਦਿਆਂਗੇ 50 ਦੀ।
50,000 ਦੀ ਮਾਣ ਤਾਣ ਹੋ ਜੂ ਉਹਦੇ ਵਿੱਚ ਥੋੜਾ।
ਮਾਨਤਾਨ ਕਰਦੇ।
ਠੀਕ ਆ ਬਾਈ। ਲੈ ਮੇਰੀ ਜਿਹੜੀ 5 ਨੰਬਰ ਤੇ ਗਾਂ ਲਾਸਟ ਵਾਲੀ ਬਾਈ।
ਇਹ ਬਾਈ ਤਿਲ ਗਾਮ ਆ
ਠੀਕ ਆ ਜੀ, ਸੂਈ ਹੋਈ ਆ ਬਾਈ ਹੈ ਨਾ?
ਤੇ ਦੁੱਧ ਇਹਦੇ ਥੱਲੇ 14 ਲੀਟਰ ਇਸ ਟਾਈਮ, 10 ਦਿਨ ਹੋ ਗਏ ਸੂਈ ਨੂੰ।
ਵੱਛੀ ਆ ਮਗਰ ਬਾਈ?
ਆਹ ਬੱਚੀ ਆ ਮਗਰ ਇਹਦੇ।
ਠੀਕ ਆ, ਇਹ ਵੱਛੀ ਆ ਗਈ ਇਹਦੇ ਮਗਰ। ਅੱਛਾ, ਚਵਾ ਚਵੂ ਕਿਵੇਂ ਆ ਬਾਈ ਇਹਦਾ?
ਚਵਾ ਇੱਕ ਨੰਬਰ ਆ ਵੀਰੇ।
ਕਿਹੜਾ ਥਣੋਂ ਤੋਂ ਤਿਲ ਆ, ਮੂਹਰਲੇ ਤੋਂ ਕਿ ਮਗਰਲੇ ਤੋਂ?
ਮਗਰ ਲੈ ਦੋ ਬਾਈ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ। ਅੱਗਾ ਇਹ ਵੀ ਚੰਗੀ ਆ। ਇਹ ਦੂਜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਈ ਆ।
ਦੂਜਾ ਸੂਆ ਸੂਈ ਆ। ਠੀਕ ਆ, ਲੈ ਮਿੱਤਰੋ ਦੇਖ ਸਕਦੇ ਆ ਲੇਵੇ ਲੂਵੇ ਲੋ ਇਹ ਵੀ। ਮੰਨ ਲਓ ਤੁਸੀਂ ਮਗਰਲਾ ਥਣ ਜਿਹੜਾ ਇਹਦਾ ਤਿਲ ਜ਼ਰੂਰ ਆ। ਅੱਛਾ, ਤਿੰਨਾਂ ਥਣਾਂ ਚ ਓਕੇ ਦੁੱਧ ਆ ਜਮਾਂ ਹੈ।
ਹਾਂਜੀ, ਤਿੰਨਾਂ ਚੁੱਕੇ ਜੀ।
ਠੀਕ ਆ ਬਾਈ। ਅੱਛਾ ਬਾਈ, ਇਹਦੇ ਥੱਲੇ 14 ਕਿਲੋ ਦੁੱਧ ਤਿਆਰ ਆ ਹੁਣ ਹੈ।
ਹਾਂਜੀ ਹਾਂਜੀ।
ਤੇ ਵੱਛੀ ਦੇ ਕੋਈ ਰਿਕਾਰਡ ਦਾ ਪਤਾ ਕਿਹੜੇ ਸੀਮਨ ਸੂਮਨ ਦੀ ਆ ਬਾਈ?
ਨਹੀਂ ਬਾਈ, ਮੈਂ ਡਿਊਟੀ ਤੇ ਸੀ, ਬੁੜੀਆਂ ਨੇ ਉਵੇਂ ਟੀਕਾ ਟੂਕਾ, ਪਤਾ ਨਹੀਂ ਡਾਕਟਰ ਕਿਹੜਾ ਰੱਖ ਗਿਆ ਕਿਹੜਾ ਨਹੀਂ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਇਹਦਾ ਰੇਟ ਬਾਈ ਕੀ ਰਹੂਗਾ ਜੀ?
ਇਹ ਦੇ ਦਿਆਂਗੇ ਆਪਾਂ 35 ਦੀ।
35,000 ਦੀ ਬਾਈ।
ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਕੋਈ ਮਾੜੀ ਨਹੀਂ ਦੁੱਧ ਪੀਣ ਵਾਲੇ ਭਰਾ ਨੂੰ, ਜਿਹਨੇ ਦੁੱਧ ਪੀਣਾ, ਦੁੱਧ ਗਾਣੇ ਅੱਗੇ ਮੌਸਮ ਆ ਜਾਣਾ, 17-18 ਕਿਲੋ ਦੇਈ ਜਾਣਾ, ਕਿਉਂਕਿ ਬਰੀਡ ਬਹੁਤ ਚੰਗੀ ਆ, ਮਗਰ ਜਾਨਵਰ ਜਾਇਆ ਬਹੁਤ ਚੰਗਾ, ਵੱਛੀ ਮਗਰ ਚੰਗੀ ਆ। ਇਹ ਜਿਹੜੇ ਜਾਨਵਰ ਸੀਗੇ ਬਾਈ ਦੇ, ਜਾਨਵਰਾਂ ਨੂੰ ਖਰੀਦਣ ਦੇ ਲਈ ਵੱਡੇ ਚੂੜ ਚੱਕ ਪਿੰਡ ਦੇ ਵਿੱਚ ਆਉਣਾ ਪੈਣਾ, ਜ਼ਿਲ੍ਹੇ ਮੋਗੇ ਦਾ ਪਿੰਡ ਆ।
ਕੱਟਾ ਵੀ ਦਿਖਾ ਦਿਓ। ਇੱਕ ਕਿਸਾਨ ਵੀ ਆਪਣੇ ਕੋਲ।
ਅੱਛਾ, ਕੱਢ ਲਿਓ ਬਾਹਰ ਵੀਰੇ, ਹੋਰ ਵੀ ਇੱਕ ਰਹਿੰਦਾ ਜਾਨਵਰ ਬਾਈ ਦਾ, ਉਹ ਵੀ ਵਿਖਾ ਦਿੰਦੇ ਤੁਹਾਨੂੰ ਆਪਾਂ।
ਇਹ ਇਸੇ ਮੱਝ ਦਾ ਇੱਕ ਨੰਬਰ ਦਾ ਕੱਟਾ ਪਿਛਲੇ ਸੂਏ ਦਾ।
ਠੀਕ ਹੈ, ਜਿਹੜੀ ਹੁਣ 12 ਦਿਨ ਲੈਂਦੀ ਆ ਹੈ। ਠੀਕ ਹੈ, ਇਸੇ ਦਾ ਇਹ ਕਿਹੜੇ ਸੀਮਨ ਦਾ ਬਈ ਕੱਟਾ?
ਹਾਂ, ਪਿਛਲੇ ਸੂਏ ਦਾ।
ਇਹ M29 ਦਾ ਹੀ ਹੈ ਇਹ।
ਠੀਕ ਆ ਬਾਈ, M29 ਦਾ। ਅੱਛਾ ਬਾਈ, ਇਹ ਕਿੰਨੀ ਸਾਲ ਦਾ ਹੋ ਗਿਆ ਫਿਰ ਹਨਾ?
ਇਹ ਸਾਲ ਦਾ ਹੋ ਗਿਆ ਬਾਈ, ਹਾਂ।
ਠੀਕ ਆ ਬਾਈ, ਇਹ ਕਿੰਨੇ ਦਾ ਦੇ ਦਿਆਂਗੇ ਬਾਈ?
ਇਹ ਯਾਰ ਹੁਣ ਇਹਦਾ ਕੀ ਕਵਾਂ ਮੈਂ ਹੁਣ।
ਦੱਸ ਦੀ ਬਸ ਤੂੰ ਜਾਂ ਰਾਇ ਤੇ ਦੱਸ ਦੀ।
ਦੇ ਦਿਆਂਗੇ 40 ਕੁ ਦਾ।
ਠੀਕ ਆ ਬਾਈ, ਇਹ ਘੱਟ ਦਾ ਥੋੜਾ ਜਿਹਾ ਘੱਟ ਕਰਦੀ ਫਿਰ ਇਹਦਾ ਹੈ ਮਾਨਤਾਨ ਠੀਕ ਆ ਬਾਈ, ਲੈ ਵੀ ਮਿੱਤਰੋ, ਬਾਈ ਨਾਲ ਕਰ ਲਿਓ ਗੱਲਬਾਤ, ਕਿਉਂਕਿ ਹਜੇ ਰਾਇ ਨਹੀਂ ਸੀ ਕੀਤੀ ਕੋਈ ਇਹਦੀ, ਇਹ ਤਾਂ ਯਕਦਮ ਹੀ ਆ ਗਿਆ ਇਹ ਤੇ।
ਕੋਈ ਨੀ। ਜਿਵੇਂ ਕਹੇਗਾ ਉਵੇਂ ਕਰ ਦਿਆਂਗੇ।
ਇਹਦੇ ਬਾਰੇ ਗੱਲਬਾਤ ਤੁਸੀਂ ਫੋਨ ਤੇ ਕਰ ਲਿਆ ਜੇ ਖੁੱਲ ਕੇ ਬਾਈ ਦੇ ਨਾਲ। ਇਹ ਜਾਨਵਰ ਸੀ ਬਾਈ ਦੇ ਪਿੰਡ ਚੂੜਚੱਕ, ਵੱਡਾ ਚੂੜਚੱਕ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਗੱਲਬਾਤ ਲਈ ਆਪਾਂ ਨੰਬਰ ਲੈ ਲੈਣੇ। ਵੀਰੇ, ਨੰਬਰ ਦੱਸਿਓ ਬਾਈ ਆਪਣਾ।
98764 ਜੀ।
ਜੀ।
02501।
98764 02501, 98764 02501 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਬਾਈ ਨਾਲ ਗੱਲਬਾਤ ਕਰ ਲਿਓ। ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਿਆ ਹੋਇਆ ਵਾ। ਧੰਨਵਾਦ, ਸ਼ੁਕਰੀਆ, ਜਿਉਂਦੇ।